ਸਾਉਣ ਦੇ ਮਹੀਨੇ ਦੇ ਵਿੱਚ ਗੁਲਗਲੇ ਕੱਢਣ ਵਾਲਿਓ, ਪਕੌੜੇ ਕੱਢਣ ਵਾਲਿਓ, ਇਹ ਸਾਉਣ ਦਾ ਮਹੀਨਾ ਸਾਰਿਆਂ ਵਾਸਤੇ ਚੰਗਾ ਨਹੀਂ ਹੁੰਦਾ। ਕਈ ਲੋਕਾਂ ਦੇ ਘਰ ਲੈ ਦੇ ਕੇ ਬਹਿ ਜਾਂਦਾ। ਮੈਂ ਗੱਲ ਕਰਨ ਲੱਗਿਆ ਜਿਹੜੀ ਆ ਸਾਉਣ ਦੇ ਮਹੀਨੇ ਦੇ ਵਿੱਚ ਆ ਮੀਂਹ ਸ਼ੁਰੂ ਹੋ ਗਏ ਆ ਤੇ ਕਈ ਘਰਾਂ ਦਾ ਇਹਨੇ ਢਹਿ ਢੇਰੀ ਕਰਤੀ ਆ। ਆ ਤੁਸੀਂ ਵੀ ਚੈੱਕ ਕਰ ਲਓ, ਬਾਅਦ ਦੇ ਵਿੱਚ ਮੈਂ ਤੁਹਾਨੂੰ ਜਿਹੜਾ ਕਹਿ ਲਓ ਬਾਅਦ ਦੇ ਵਿੱਚ ਆਪਦੀ ਗੱਲ ਰੱਖਦਾ। ਇਹ ਆ ਮਾਣੀ ਕੇ ਪਿੰਡ ਆ ਕੋਈ, ਤੇ ਆ ਚੈੱਕ ਕਰੋ ਕਿਸੇ ਗਰੀਬ ਘਰਾਂ ਦੇ ਨਾਲ ਕੀ ਹੋਇਆ।
ਸਾਡੇ ਭਰਾ ਭਰਜਾਈ ਨੇ ਸਾਨੂੰ ਅੱਗੇ ਘਰੋਂ ਕੱਢਿਆ, ਸਾਡਾ ਘਰ ਖੋਲਿਆ। ਸਾਡਾ ਭਰਾ ਮਰ ਗਿਆ ਤੇ ਸਾਡਾ ਘਰ ਖੋਲਿਆ। ਸਾਡੇ ਭਰਾ ਭਰਜਾਈ ਨੇ ਕੱਢਿਆ ਜੋ, ਸਾਡੇ ਭਰਾ ਭਰਜਾਈਆਂ ਨੂੰ ਘਰੋਂ ਕੱਢਿਆ ਸਾਡਾ ਭਰਾ। ਹਾਏ।
ਮਾਣੇ ਕੇ ਪਿੰਡ 'ਚ ਕੋਠੇ ਦੀ ਛੱਤ
ਹਾਏ।
ਮਾਣੇ ਕੇ ਪਿੰਡ 'ਚ ਕੋਠੇ ਦੀ ਛੱਤ ਡਿੱਗ ਗਈ ਤੇ ਉਹਦੇ ਥੱਲੇ ਛੇ ਸੱਤ ਜੀ ਆ ਗਏ ਆ। ਇੱਕ ਸੌ ਅੱਠ ਨੂੰ ਫੋਨ ਲਾਇਆ ਤੇ ਘੱਟੋ ਘੱਟ ਵੀਹ ਮਿੰਟ ਹੋ ਗਏ ਤੇ ਅਜੇ ਤੱਕ ਨਾ ਕੋਈ ਗੱਡੀ ਆਈ ਆ।
ਹਾਂ ਜੀ, ਠੀਕ ਆ। ਕਮਰਾ ਵੀ ਆ ਗਿਆ,
ਆ ਵੀਰ ਜੀ, ਛੱਤ ਡਿੱਗ ਗਈ ਆ।
ਆ ਤੁਸੀਂ ਡਿੱਗਿਆ ਹੋਇਆ ਘਰ ਵੇਖ ਲਿਆ। ਇਹ ਸਾਉਣ ਦਾ ਮਹੀਨਾ ਬਹੁਤ ਸਾਰੇ ਗਰੀਬਾਂ ਤੇ ਜਦੋਂ ਮੀਂਹ ਆਉਂਦਾ, ਚਾਹੇ ਸਾਉਣ ਦਾ ਮਹੀਨਾ ਨਾ ਵੀ ਹੋਵੇ, ਜਦੋਂ ਇਹ ਬਾਰਿਸ਼ਾਂ ਆਉਂਦੀਆਂ ਤੇ ਕਈ ਗਰੀਬ ਘਰਾਂ ਦੀਆਂ ਛੱਤਾਂ ਚੋਂਦੀਆਂ, ਔਰ ਛੱਤਾਂ ਚੋਣ ਤੋਂ ਬਾਅਦ ਜਦੋਂ ਜ਼ਿਆਦਾ ਹੀ ਮੀਂਹ ਆਉਂਦਾ ਔਰ ਕਈਆਂ ਦੇ ਘਰ ਵੀ ਢਹਿ ਢੇਰੀ ਹੋ ਜਾਂਦੇ ਆ। ਤੇ ਆ ਤੁਸੀਂ ਵੇਖਿਆ ਹੀ ਆ, ਇਹਨਾਂ ਦੀ ਤਾਂ ਵੀਡੀਓ ਸਾਹਮਣੇ ਆ ਗਈ ਆ। ਕਈਆਂ ਦੀ ਇਹ ਤਾਂ ਪ੍ਰਮਾਤਮਾ ਨੇ ਜ਼ਿੰਦਗਾਨੀ ਰੱਖ ਲਈ, ਪਿੰਡ ਦੇ ਲੋਕਾਂ ਨੇ ਬਚਾ ਲਿਆ ਉਹਨਾਂ ਚਾਰ ਪੰਜ ਛੇ ਜੀਆਂ ਨੂੰ। ਜੇਕਰ ਹੁਣ ਉਹ ਐਂਬੂਲੈਂਸ ਕਹਿੰਦੇ ਆ ਹਾਲੇ ਤੱਕ ਆਈ ਨਹੀਂ ਗੀ, ਵੀਹ ਪੱਚੀ ਮਿੰਟ ਹੋ ਗਏ ਆ। ਤੇ ਅਸਲ ਦੇ ਵਿੱਚ ਮੈਂ ਇਹ ਗੱਲ ਕਹੂੰਗਾ ਕਿ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਪੰਜਾਬ ਸਰਕਾਰ ਜੀ, ਇਹ ਉਹ ਲੋਕ ਛੱਤਾਂ ਦੇ ਹੇਠ ਆ ਕੇ ਉਹਨਾਂ ਦੇ ਘਰ ਡਿੱਗਦੇ ਆ ਜਿਹੜੇ ਲੋਕ ਤੁਹਾਡੀਆਂ ਲੱਖਾਂ ਰੁਪਈਆ ਪੈਨਸ਼ਨਾਂ ਲਾ ਦਿੰਦੇ ਆ, ਤੁਹਾਡੇ ਐਮਐਲਏ ਨੂੰ ਗੱਡੀਆਂ ਤੇ ਚੜਾ ਦਿੰਦੇ ਆ, ਤੁਹਾਨੂੰ ਗਨਮੈਨ ਦਵਾ ਦਿੰਦੇ ਆ, ਔਰ ਤੁਹਾਡੀਆਂ ਹੀ ਇਹ ਸਭ ਜਿਹੜੀਆਂ ਕਰਤੂਤਾਂ ਮੈਂ ਕਹੂੰਗਾ ਪੰਜਾਬ ਸਰਕਾਰ ਦੀਆਂ। ਜੇਕਰ ਰੇਤ ਮਾਫੀਆ ਨਾ ਹੋਵੇ, ਰੇਤਾ ਲੋਕਾਂ ਨੂੰ ਸਸਤਾ ਮਿਲਦਾ ਹੋਵੇ, ਤੇ ਮੈਂ ਇਹ ਵੀ ਕਹਿਣਾ ਜੇਕਰ ਮਹਿੰਗਾਈ ਨਾ ਹੋਵੇ ਤੇ ਲੋਕ ਆ ਭਾਈ ਜਿਹੜੇ ਕਹਿ ਲੋ ਲੈਂਟਰ ਪਾ ਕੇ ਬਹਿ ਜਾਣ, ਤੇ ਜਿਹੜੇ ਲੋਕ ਵਿਚਾਰੇ ਕਾਨਿਆਂ ਦੀਆਂ ਛੱਤਾਂ ਪਾ ਕੇ ਆਪਦੇ ਦਿਨ ਗੁਜ਼ਾਰਦੇ ਆ, ਕਦੇ ਉਹਨਾਂ ਵੱਲ ਵੀ ਮੰਤਰੀਆਂ ਨੇ ਧਿਆਨ ਨਹੀਂ ਦਿੱਤਾ। ਨਾਲ ਮੈਂ ਇਹ ਵੀ ਕਹਿਣਾ ਕਿ ਤੁਹਾਡੇ ਕੋਲ ਤਾਂ ਤੁਹਾਨੂੰ ਮੰਤਰੀ ਮ- ਜਦੋਂ ਬਣਦੇ ਆ, ਤੁਹਾਨੂੰ ਕੋਠੀਆਂ ਤੱਕ ਮਿਲ ਜਾਂਦੀਆਂ ਸਰਕਾਰੀ ਖਜ਼ਾਨੇ ਚੋਂ, ਪਰ ਜਿਨ੍ਹਾਂ ਨੇ ਤੁਹਾਨੂੰ ਕੋਠੀਆਂ ਦਵਾਈਆਂ ਹੁੰਦੀਆਂ, ਤੁਸੀਂ ਉਹਨਾਂ ਦੇ ਕਦੇ ਘਰ ਹੀ ਨਹੀਂ ਚੈੱਕ ਕੀਤੇ। ਜਦੋਂ ਤੁਸੀਂ ਐਮਐਲਏ ਜਾਂ ਮੰਤਰੀ ਬਣ ਜਾਓ, ਉਸ ਵਕਤ ਤੁਸੀਂ ਗਰੀਬ ਲੋਕਾਂ ਦੇ ਘਰਾਂ 'ਚ ਵੀ ਨਹੀਂ ਆਉਂਦੇ, ਤੁਸੀਂ ਕੋਠੀਆਂ ਦੇ ਵਿੱਚੋਂ ਮੁੜ ਜਾਂਦੇ ਆ। ਤੇ ਜੇਕਰ ਇਹਨਾਂ ਗਰੀਬਾਂ ਦੇ ਘਰਾਂ ਦੇ ਵਿੱਚ ਤੁਸੀਂ ਧਿਆਨ ਮਾਰੋ ਤਾਂ ਆ ਮੈਂ ਗਾਰੰਟੀ ਦੇ ਨਾਲ ਕਹਿਣਾ ਕਿ ਇਹਨਾਂ ਗਰੀਬਾਂ ਦੀਆਂ ਛੱਤਾਂ ਮੀਂਹ ਦੇ ਵਿੱਚ ਨਾ ਡਿੱਗਿਆ ਕਰਨ। ਨਾਲ ਹੀ ਤੁਹਾਡੇ ਚੁਣੇ ਹੋਏ ਐਮਐਲਏ ਐਮਐਲਏ ਜਿਹੜੇ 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 ਹਲਕਿਆਂ ਦੇ ਹੁੰਦੇ ਆ, ਉਹ ਸਾਰੇ ਦੇ ਸਾਰੇ ਆਪਦੇ ਘਰ ਬਣਾ ਲੈਂਦੇ ਆ, ਆਪਦੀਆਂ ਕੋਠੀਆਂ ਬਣਾ ਲੈਂਦੇ ਆ, ਪਰ ਕਦੇ ਗਰੀਬਾਂ ਵੱਲ ਵੀ ਝਾਤੀ ਮਾਰ ਲਿਆ ਕਰੋ। ਜਦੋਂ ਮੀਂਹ ਆਉਂਦਾ, ਤੁਹਾਡੇ ਘਰੇ ਪਕੌੜੇ ਬਣਦੇ ਹੋਣਗੇ, ਤੁਹਾਡੇ ਘਰੇ ਗੁਲਗੁਲੇ ਬਣਦੇ ਹੋਣਗੇ ਕਿ ਚਲੋ ਭਾਈ ਮੀਂਹ ਆਇਆ, ਝੜੀ ਲੱਗੀ ਆ, ਪਰ ਕਦੇ ਉਹਨਾਂ ਘਰਾਂ ਦੇ ਵਿੱਚ ਵੀ ਜਾ ਕੇ ਪੁੱਛ ਲਿਆ ਕਰੋ ਜਿਹੜੇ ਘਰ ਕੱਚੇ ਹੁੰਦੇ ਆ। ਤੁਸੀਂ ਸਿਰਫ ਉਹਨਾਂ ਦੇ ਉਹਨਾਂ ਤੇ ਭਾਸ਼ਣ ਦੇਣਾ ਹੀ ਜਾਣਦੇ ਆ, ਪਰ ਉਹਨਾਂ ਦੀ ਕਦੇ ਬਾਂਹ ਨਹੀਂ ਫੜੀ। ਅੱਜ ਮੈਂ ਜਿਹੜੇ ਲੋਕ ਗਰੀਬ ਆ, ਅੱਜ ਉਹਨਾਂ ਨੂੰ ਵੀ ਕਹੂੰਗਾ ਕਿ ਤੁਸੀਂ ਆਪਦੀ ਔਕਾਤ ਇਹੋ ਜਿਹੀ ਕਿਉਂ ਬਣਾ ਰਹੇ ਆ? ਇਹ ਸਰਕਾਰਾਂ ਜਾਣ ਬੁੱਝ ਕੇ ਆਪਾਂ ਨੂੰ ਫ੍ਰੀ ਦੀਆਂ ਸਹੂਲਤਾਂ ਦੇ ਕੇ ਆਪਣੇ ਘਰ ਇਹੋ ਜਿਹੇ ਰੱਖਦੇ ਆ। ਹੁਣ ਤੁਸੀਂ ਇਹ ਗੱਲ ਹੋਰ ਸੁਣੋ, ਜਦੋਂ ਆਪਣੇ ਬੱਚੇ ਪੜ੍ਹੇ ਲਿਖੇ ਆ, ਉਹਨਾਂ ਨੂੰ ਇਹ ਚਾਲੀ ਚਾਲੀ ਹਜ਼ਾਰ ਦੀ ਨੌਕਰੀ ਦਿੰਦੇ ਹੋਣ, ਤੇ ਮੈਂ ਤੁਹਾਨੂੰ ਗਾਰੰਟੀ ਦੇ ਨਾਲ ਕਹਿਣਾ, ਸਾਡੇ ਕੱਚੇ ਕੋਠੇ ਨਹੀਂ ਰਹਿਣਗੇ। ਅੱਜ ਸਰਕਾਰ ਜਦੋਂ ਵਿਧਾਨ ਸਭਾ ਦੇ ਵਿੱਚ ਕਈ ਵਾਰ ਬਜਟ ਪੇਸ਼ ਕਰ ਦਿੰਦੇ ਆ ਕਿ ਸਾਡੇ ਬਜਟ ਇਹੋ ਜਿਹੇ ਹੋ ਗਏ, ਪਰ ਤੁਹਾਡੇ ਬਜਟਾਂ ਨੂੰ ਕਿਸੇ ਨੇ ਚੱਟਣਾ? ਉਹ ਬਜਟਾਂ ਦੇ ਨਜ਼ਾਰੇ ਤੁਸੀਂ ਲੈਂਦੇ ਆ। ਤੁਹਾਡੇ ਆ ਲੱਖਾਂ ਰੁਪਈਆਂ ਦੇ ਆ ਜਿਹੜੇ ਕਹਿ ਲੋ ਟੈਂਟ ਲੱਗਦੇ ਆ, ਵਾਟਰਪ੍ਰੂਫ ਟੈਂਟ ਲੱਗਦੇ ਆ, ਤੁਹਾਡੇ ਜਿਹੜੇ ਕਹਿ ਲੋ ਆ ਵਾਟਰਪ੍ਰੂਫ ਬੁਲਟ ਪ੍ਰੂਫ ਲੱਗਦੇ ਆ, ਟੈਂਟ ਲੱਗਦੇ ਆ। ਉਹ ਭਰਾਵੋ, ਲੋਕਾਂ ਦੇ ਤਾਂ ਉੱਤੇ ਜਿਹੜੀ ਤਿੰਨ ਚਾਰ ਸੌ ਰੁਪਈਏ ਵਾਲੀ ਤਰਪਾਲ ਪੈਂਦੀ ਹੈ ਨਾ, ਲੋਕਾਂ ਤੋਂ ਉਹ ਨਹੀਂ ਲਈ ਜਾਂਦੀ। ਔਰ ਜਿਵੇਂ ਇੱਕ ਸਿਆਣਿਆਂ ਦੀ ਕਹਾਵਤ ਸੀ, ਆਖੇ ਮਾਂ ਫੋਸੀ ਫੋਸੀ ਫਿਰੇ ਤੇ ਪੁੱਤ ਘੀਰੇ ਬਖਸ਼ਦਾ ਫਿਰੇ। ਅੱਜ ਜਿਹੜੇ ਪੰਜਾਬ ਆ, ਇਹ ਤੁਹਾਡੀ ਮਾਂ, ਤੇ ਤੁਸੀਂ ਇਹਨਾਂ ਨੇ ਤੁਹਾਨੂੰ ਜਿਹੜਾ ਕਹ ਲੋ ਜਨਮ ਦਿੱਤਾ ਹੋਇਆ, ਪੰਜਾਬ ਦੇ ਲੋਕਾਂ ਨੇ ਤੁਹਾਨੂੰ ਮੰਤਰੀ ਬਣਾਇਆ, ਤੁਹਾਨੂੰ ਐਮਐਲਏ ਬਣਾਇਆ। ਹੁਣ ਇਹ ਜਨਮ ਦੇਣ ਵਾਲੇ ਇਹ ਵਿਚਾਰੇ ਫੋਸੀ ਫੋਸੀ ਨੂੰ ਫਿਰਦੇ ਆ, ਦੋ ਡੰਗ ਦੀ ਰੋਟੀ ਨੂੰ ਫਿਰਦੇ ਆ। ਕਮਰੇ ਇਹਨਾਂ ਕੋਲ ਰਹਿਣ ਨੂੰ ਹੈ ਨਹੀਂ, ਇਲਾਜ ਕਰਾਉਣ ਨੂੰ ਪੈਸਾ ਇਹਨਾਂ ਕੋਲ ਹੈ ਨਹੀਂ, ਹਸਪੀਟਲ ਇਹਨਾਂ ਕੋਲ ਹੈ ਨਹੀਂ, ਬੱਚੇ ਪੜ੍ਹਾਉਣ ਨੂੰ ਸਿੱਖਿਆ ਇਹਨਾਂ ਕੋਲ ਹੈ ਨਹੀਂ ਗੀ, ਤੇ ਰੁਜ਼ਗਾਰ ਇਹਨਾਂ ਕੋਲ ਹੈ ਨਹੀਂ। ਉਹ ਭਰਾਵੋ, ਤਿੰਨ ਚਾਰ ਤਾਂ ਚੀਜ਼ਾਂ ਹੁੰਦੀਆਂ, ਤੁਸੀਂ ਗਰੀਬਾਂ ਨੂੰ ਉਹ ਨਹੀਂ ਦੇ ਸਕੇ, ਤੁਸੀਂ ਪੰਜਾਬ 'ਚ ਇਹ ਨਹੀਂ ਲਿਆ ਸਕੇ, ਤੇ ਕਾਹਦਾ ਬਦਲਾਅ ਆ ਗਿਆ? ਕੀ ਬਦਲਾਅ ਦੇ ਨਾਲ ਬਦਲ ਗਿਆ? ਹੁਣ ਤੁਹਾਡੇ ਬਜਟ ਲੋਕਾਂ ਨੇ ਚੱਟਣੇ ਨਹੀਂ ਗੇ, ਜੇਕਰ ਲੋਕਾਂ ਦੀਆਂ ਘਰਾਂ ਦੀਆਂ ਛੱਤਾਂ ਹੀ ਡਿੱਗ ਰਹੀਆਂ। ਮੈਂ ਇਹ ਕਹੂੰਗਾ ਕਿ ਜਿਹੜੇ ਜਿਹੜੇ ਤੁਹਾਡੇ ਐਮਐਲਏ ਆ, ਔਰ ਸਾਡੇ ਜਿਹੜੇ ਸੀਐਮ ਮਾਨ ਜੀ, ਤੁਹਾਨੂੰ ਬੇਨਤੀ ਆ ਕਿ ਤੁਸੀਂ ਉਹਨਾਂ ਐਮਐਲਏ ਦੀ ਡਿਊਟੀ ਲਾਓ ਤੇ ਤੁਹਾਡੇ ਐਮਐਲਏ ਦੀ ਡਿਊਟੀ ਲਾ ਕੇ ਔਰ ਤੁਹਾਡੇ ਪਿੰਡਾਂ ਦੇ ਬੰਦਿਆਂ ਦੀ ਡਿਊਟੀ ਲੱਗੀ ਜਾਵੇ। ਪਰ ਡਿਊਟੀ ਕਾਹਦੀ ਲੱਗੂਗੀ? ਤੁਹਾਡੇ ਤਾਂ ਜਿਹੜੇ ਤੁਸੀਂ ਪਿੰਡਾਂ ਦੀਆਂ ਪੰਚਾਇਤਾਂ ਭੰਗ ਕਰਾ ਕੇ ਕਰਾ ਕੇ ਪ੍ਰਬੰਧਕ ਤਾਂ ਲਵਾਤੇ ਸੀ, ਜਿਹੜਾ ਲੱਖਾਂ ਰੁਪਈਆ ਪਿਆ ਸੀ ਉਹ ਪਿੰਡਾਂ ਤੇ ਪਤਾ ਨਹੀਂ ਲਵਾਇਆ ਕਿ ਨਹੀਂ ਲਵਾਇਆ, ਤੁਹਾਡੇ ਪ੍ਰਬੰਧਕ ਲੱਗੇ ਸੀ। ਔਰ ਤੁਹਾਡੇ ਪ੍ਰਬੰਧਕ ਔਰ ਜਿਨ੍ਹਾਂ ਨੇ ਜਿਹੜੇ ਪ੍ਰਬੰਧਕਾਂ ਤੋਂ ਕੰਮ ਕਰਾਉਂਦੇ ਸੀ ਤੁਹਾਡੀ ਪਾਰਟੀ ਦੇ ਬੰਦੇ, ਉਹ ਜਾਣਨ ਤੇ ਪੈਸਾ ਜਾਣੇ। ਔਰ ਦੂਸਰੀ ਗੱਲ, ਔਰ ਲੋਕਾਂ ਦੇ ਘਰ ਉਹੋ ਜਿਹੇ ਦੇ ਉਹੋ ਜਿਹੇ ਪਏ ਆ। ਤੁਸੀਂ ਅੱਜ ਉਹਨਾਂ ਜਿਨ੍ਹਾਂ ਜਿਨ੍ਹਾਂ ਨੇ ਪ੍ਰਬੰਧਕ ਲਵਾਏ ਆ, ਜਿਨ੍ਹਾਂ ਨੇ ਪੰਚਾਇਤਾਂ ਭੰਗਾਂ ਕਰਵਾਈਆਂ ਪਿੰਡਾਂ ਦੇ ਵਿੱਚੋਂ, ਪੰਜਾਬ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਜਿਹੜੇ ਕਹ ਲਓ ਪਿੰਡ ਹੋਏ ਆ, ਕਿ ਅੱਜ ਉਹਨਾਂ ਘਰਾਂ ਦੇ, ਮੈਂ ਕਹੂੰਗਾ ਕਿ ਅੱਜ ਉਹਨਾਂ ਪਿੰਡਾਂ ਦੇ ਘਰ ਚੰਗੇ ਕਰਵਾ ਦਿੱਤੇ ਆ? ਤੁਸੀਂ ਮਾੜੀਆਂ ਪੰਚਾਇਤਾਂ ਕਹਿ ਕੇ ਭੰਗ ਕਰਵਾਈਆਂ ਤੁਹਾਡੀ ਸਰਕਾਰ ਨੇ, ਕਿ ਜਿਨ੍ਹਾਂ ਨੇ ਭੰਗ ਕਰਵਾਈਆਂ ਕਿ ਉਹਨਾਂ ਨੇ ਘਰ ਚੰਗੇ ਬਣਵਾਤੇ ਆ ਲੋਕਾਂ ਦੇ? ਲੋਕਾਂ ਦਾ ਕੀ ਹੋਣਾ? ਲੋਕਾਂ ਦਾ ਕੱਖ ਨਹੀਂ ਹੋਣਾ। ਲੋਕਾਂ ਦਾ ਹੋਊਗਾ ਤਾਂ ਬੇੜਾ ਗਰਕ ਹੋਊਗਾ, ਜਿਹੜਾ ਕਿ ਹੋ ਹੀ ਜਾਂਦਾ। ਲੋਕਾਂ ਦਾ ਅੱਜ ਤੱਕ ਵੀ ਭਲਾ ਨਹੀਂ ਹੋ ਰਿਹਾ। ਮੈਂ ਮਾਨ ਸਾਹਿਬ ਤੁਹਾਨੂੰ ਬੇਨਤੀ ਕਰਦਾ ਕਿ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ, ਤੁਹਾਡੇ ਤੇ ਆਸਾਂ ਉਮੀਦਾਂ ਲਾਈਆਂ, ਤੇ ਅੱਜ ਉਹਨਾਂ ਆਸਾਂ ਉਮੀਦਾਂ ਤੇ ਖਰੇ ਉਤਰੋ। ਲੋਕ ਝਾੜੂ ਦੇ ਵਿੱਚ ਬਾਨਵੇਂ ਤੀਲਾ ਨਹੀਂ ਪਾਉਂਦੇ ਤੇ ਤੁਹਾਡੇ ਬਾਨਵੇਂ ਐਮਐਲਏ ਬਣਾ ਕੇ ਤੁਹਾਡਾ ਝਾੜੂ ਉਹਨਾਂ ਨੇ ਕਾਮਯਾਬ ਕੀਤਾ। ਹੁਣ ਤੁਹਾਡੇ ਅੱਗੇ ਇਹ ਬੇਨਤੀ ਆ ਕਿ ਜਿਵੇਂ ਲੋਕਾਂ ਨੇ ਤੁਹਾਡਾ ਝਾੜੂ ਕਾਮਯਾਬ ਕੀਤਾ, ਉਵੇਂ ਤੁਸੀਂ ਪੰਜਾਬ ਦੇ ਵਿੱਚ ਆ ਜਿਹੜੇ ਲੋਕਾਂ ਦੇ ਮਕਾਨ ਡਿੱਗ ਰਹੇ ਆ, ਇਹ ਕਾਮਯਾਬ ਕਰੋ। ਕੋਈ ਐਨ ਆਰ ਆਈਆਂ ਨੇ ਠੇਕਾ ਨਹੀਂ ਲੈ ਲਿਆ ਕਿ ਐਨ ਆਰ ਆਈ ਤੁਹਾਡੇ ਵਰਗਿਆਂ ਨੂੰ ਫੰਡ ਪਵਾ ਕੇ ਵੀ ਤੁਹਾਡਾ ਸਾਥ ਦੇਣ ਔਰ ਲੋਕਾਂ ਦੇ ਘਰ ਮਕਾਨ ਵੀ ਪਵਾਉਣ। ਇਹ ਠੇਕਾ ਤੁਸੀਂ ਲਿਆ ਹੁਣ ਪੰਜਾਬ ਦਾ ਪੰਜਾਂ ਸਾਲਾਂ ਵਾਸਤੇ, ਤੇ ਠੇਕਾ ਤੁਹਾਡਾ ਰਹਿ ਗਿਆ ਢਾਈ ਸਾਲਾਂ ਦਾ। ਇਹ ਹੁਣ ਢਾਈ ਸਾਲਾਂ ਦੇ ਵਿੱਚ ਤੁਸੀਂ ਚੰਗੇ ਕੰਮ ਕਰੋ ਤਾਂ ਕਿ ਲੋਕ ਤੁਹਾਨੂੰ ਠੇਕਾ ਗਾਂਹ ਦਾ ਵੀ ਦੇਣ। ਪਰ ਜਿਹੜਾ ਹਿਸਾਬ ਹੋਇਆ ਪਿਆ, ਮੈਨੂੰ ਨਹੀਂ ਲੱਗਦਾ ਕਿ ਆਉਣ ਵਾਲਾ ਠੇਕਾ ਤੁਹਾਡੇ ਕੋਲ ਬਚੂਗਾ। ਆਉਣ ਵਾਲਾ ਸਮਾਂ ਤੁਹਾਨੂੰ ਵੀ ਪਤਾ, ਜੇਕਰ ਐਂ ਚੱਲਦਾ ਰਿਹਾ ਕੰਮ, ਕਰੋੜਾਂ ਰੁਪਈਆ ਕੇਜਰੀਵਾਲ ਦੀਆਂ ਰੈਲੀਆਂ ਤੇ ਖਰਚ ਕਰਨ ਨੂੰ ਲੱਗ ਜਾਂਦਾ, ਅਰਬਾਂ ਰੁਪਈਆਂ ਦੇ ਬੈਨਰ ਲੱਗ ਜਾਂਦੇ ਆ। ਜੇਕਰ ਉਹੀ ਗਰੀਬ ਘਰਾਂ ਤੇ ਮਕਾਨ ਪਵਾਏ ਹੁੰਦੇ ਤੇ ਅੱਜ ਲੋਕ ਛੱਤਾਂ ਦੇ ਹੇਠ ਨਾ ਆਉਂਦੇ। ਮੈਂ ਭਰਾਵੋ ਬੇਨਤੀ ਕਰਦਾ ਕਿ ਜਿਹੜੇ ਲੋਕ ਗੁਲਗਲੇ ਪਕੌੜੇ ਕੱਢਣ ਵਾਲੇ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਭਰਾਵੋ ਕਿ ਆਪਾਂ ਪੰਜਾਬ ਵਾਲੇ ਵੀਰਾਂ ਦਾ ਸਾਥ ਦੇਈਏ। ਠੀਕ ਆ, ਇਹਦਾ ਰਿਵਾਜ ਹੀ ਚੱਲਦਾ ਰਿਹਾ ਕਿ ਸਾਉਣ ਦੇ ਵਿੱਚ ਤੇਲ ਸਾੜੋ, ਪਰ ਨਾਲ ਉਹਨਾਂ ਗਵੰਡੀਆਂ ਦਾ ਵੀ ਵੇਖੋ ਜੇ। ਸਾਰੇ ਪਿੰਡਾਂ ਦੇ ਵਿੱਚ ਮੈਂ ਕਹਿੰਦਾ ਕੋਈ ਦਸ ਘਰ ਤਾਂ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦੇ ਮਕਾਨ ਡਿੱਗਣ ਵਾਲੇ ਹੁੰਦੇ ਆ, ਤੇ ਤੁਸੀਂ ਆ ਜਿਹੜਾ ਪੰਜ ਚਾਰ ਸੌ ਰੁਪਈਆ ਤੇਲ ਸਾੜਨਾ, ਉਹ ਪੰਜ ਸੌ ਰੁਪਈਆ ਹੋਰ ਪਾ ਕੇ, ਹੋਰ ਪੰਜ ਸੌ ਪਾ ਕੇ, ਤੇ ਜੇਕਰ ਪੰਜ ਸੌ ਰੁਪਈਆ ਰੱਬ ਦੇ ਨਾਂ ਤੇ ਵੀ ਕੱਢ ਦੋਗੇ, ਰੁਪਈਆ ਬਣਿਆ ਦੋ ਹਜ਼ਾਰ। ਇਹ ਦੋ ਹਜ਼ਾਰ ਰੁਪਈਆ ਸਾਰੇ ਪਿੰਡ ਦੇ ਵਿੱਚੋਂ ਦੋ ਦੋ ਜਾਂ ਦੋ ਹਜ਼ਾਰ ਹਜ਼ਾਰ ਰੁਪਈਆ, ਇਹ ਹਜ਼ਾਰ ਹਜ਼ਾਰ ਦਾ ਤੇਲ ਸਾੜ ਕੇ ਕੋਈ ਦਸ ਘਰਾਂ ਦੇ ਮਕਾਨ ਪਵਾ ਦਿਓ ਜੇ, ਤਾਂ ਕਿ ਕੋਈ ਛੱਤਾਂ ਦੇ ਹੇਠ ਆ ਕੇ ਕਿਸੇ ਦੀ ਰੀੜ੍ਹ ਦੀ ਹੱਡੀ ਨੂੰ ਨੁਕਸਾਨ ਨਾ ਹੋਵੇ, ਕੋਈ ਦੁਨੀਆ ਨਾ ਛੱਡ ਕੇ ਜਾਵੇ। ਇੰਨੀ ਕੁ ਬੇਨਤੀ ਆ। ਮੈਂ ਇਹ ਮੈਂ ਤਾਂ ਸਿੱਧੀ ਗੱਲ ਇਹ ਕਹੂੰਗਾ ਭਰਾਵੋ, ਜਿੱਥੇ ਆਪਾਂ ਪੈਸਾ ਲਾਉਂਦੇ ਆ, ਕਈ ਧਾਰਮਿਕ ਆਪਾਂ ਜਿਵੇਂ ਅੱਜ ਕਹਿੰਦੇ ਲੰਗਰ ਕਰਾਉਣੇ ਆ ਜਿੱਥੇ ਵੀ, ਭਰਾਵੋ ਇੰਨੀ ਕੁ ਬੇਨਤੀ ਆ ਕਿ ਤੁਸੀਂ ਲੰਗਰ ਕਰਾਉਣ ਤੇ ਮੀਂਹ ਪਵਾਉਣ ਤੇ ਆਪਾਂ ਜਿਹੜੇ ਲੰਗਰ ਲਾ ਦਿੰਨੇ ਆ, ਉਹ ਲੰਗਰ ਕਿਸੇ ਗਰੀਬ ਦਾ ਘਰ ਪਵਾਉਣ ਤੇ ਲਾ ਦਿਆ ਜੇ। ਹੱਥ ਬੰਨ੍ਹ ਕੇ ਬੇਨਤੀ ਆ, ਜੇਕਰ ਮੈਂ ਕੁਝ ਗਲਤ ਕਹਿੰਦਾ ਵਾਂ ਉਹਦੇ ਵਾਸਤੇ ਮਾਫੀ ਚਾਹੁੰਦਾ। ਕੰਮ ਤਾਂ ਇਹ ਸਰਕਾਰ ਦਾ ਹੁੰਦਾ, ਪਰ ਸਰਕਾਰ ਬੈਨਰ ਲਾਉਣ ਤੋਂ, ਪੋਸਟਰ ਲਾਉਣ ਤੋਂ ਵਿਹਲੀ ਨਹੀਂ, ਔਰ ਸਰਕਾਰ ਪੰਜਾਬ ਦਾ ਪੈਸਾ ਖਰਾਬ ਕਰਨ ਤੋਂ ਵਿਹਲੀ ਨਹੀਂ। ਜਿੰਨਾ ਚਿਰ ਇਹ ਬੈਠੇ ਆ, ਇਹਨਾਂ ਨੇ ਪੰਜਾਬ ਦਾ ਕੀ ਸਵਾਰਨਾ? ਭਰਾਵੋ ਹੁਣ ਬਾਂਗਡੋਰ ਤੁਹਾਡੇ ਹੱਥ ਦੇ ਵਿੱਚ ਆ। ਤੇ ਮੈਂ ਤਾਂ ਭਰਾਵੋ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਫ੍ਰੀ ਦੀਆਂ ਸਹੂਲਤਾਂ ਨੂੰ ਤਿਆਗੋਗੇ ਜਿੱਦੇ, ਉਹਦੇ ਤੁਹਾਡੇ ਕੱਚੇ ਮਕਾਨਾਂ ਤੋਂ ਕੋਠੀਆਂ ਪੈਣਗੀਆਂ, ਤੁਹਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ। ਜਿਸ ਦਿਨ ਤੁਹਾਡੇ ਬੱਚਿਆਂ ਨੂੰ ਰੁਜ਼ਗਾਰ ਮਿਲ ਗਿਆ, ਉਸ ਵਕਤ ਤੁਹਾਨੂੰ ਕਿਸੇ ਵੀ ਸਰਕਾਰ ਦੀ ਫ੍ਰੀ ਸਹੂਲਤ ਦੀ ਲੋੜ ਨਹੀਂ ਪੈਣੀ। ਤਿਆਗ ਦਿਓ ਭਰਾਵੋ, ਤੁਹਾਡੇ ਘਰ-ਬਾਰ ਖੋਖਲੇ ਹੋ ਰਹੇ ਆ, ਤੁਹਾਡੇ ਬੱਚਿਆਂ ਦਾ ਭਵਿੱਖ ਖੋਖਲਾ ਹੋ ਰਿਹਾ। ਪਤਾ ਨਹੀਂ ਕਿੰਨਾ ਕੁ ਚਿਰ ਸਾਨੂੰ ਐਂ ਗਰੀਬੀ ਝੱਲਣੀ ਪੈਣੀ ਆ। ਕੱਚੇ ਕੋਠਿਆਂ 'ਚ ਆਪਣੇ ਦਾਦੇ ਪੜਦਾਦੇ ਚੱਲ ਵਸੇ ਤੇ ਉਹੀ ਕੱਚੇ ਕੋਠੇ ਆਪਣੇ ਕੋਲ ਰਹਿ ਗਏ ਆ। ਤੇ ਜਿਹੋ ਜਿਹੇ ਆਪਣੇ ਮਕਾਨ ਆ, ਇਹੋ ਜਿਹੇ ਤਾਂ ਵੱਡੇ ਵੱਡੇ ਲੀਡਰਾਂ ਦੇ ਪਸ਼ੂਆਂ ਦੇ ਨਹੀਂ ਹੁੰਦੇ, ਉਹ ਵੀ ਚੰਗੇ ਏਸੀਆਂ ਵਾਲੇ ਬਣਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਮਾਨ ਜੀ, ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਜੇ ਆਪਾਂ ਕਰੋੜਾਂ ਰੁਪਈਆ ਖਰਾਬ ਕਰ ਸਕਦੇ ਆ ਬੈਨਰ ਲਵਾਉਣ ਤੇ, ਜੇ ਆਪਾਂ ਕਰੋੜਾਂ ਰੁਪਈਆ ਕੇਜਰੀਵਾਲ ਦੇ ਆਉਣ ਤੇ ਰੈਲੀਆਂ ਤੇ ਲਾ ਸਕਦੇ ਆ, ਤੇ ਤੁਹਾਨੂੰ ਇਹ ਵੀ ਬੇਨਤੀ ਆ ਕਿ ਤੁਸੀਂ ਜਿਹੜਾ ਕਰੋੜਾਂ ਰੁਪਈਆ ਲਾ ਕੇ ਲੋਕਾਂ ਦੇ ਘਰ-ਬਾਰ ਪਵਾ ਦਿਓ, ਜਿਨ੍ਹਾਂ ਦੇ ਹੈਗੇ ਉਹਨਾਂ ਦੇ ਨਾ ਪਵਾਓ ਜੇ, ਜਿਨ੍ਹਾਂ ਦੇ ਨਹੀਂ ਹੈਗੇ ਉਹਨਾਂ ਦੇ ਪਵਾਓ ਜੇ। ਜਾਤ ਧਰਮ ਨਾ ਵੇਖਿਆ ਜੇ। ਬੇਨਤੀ ਆ ਤੁਹਾਡੇ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।